ਜ਼ਮੀਨ ਦੀ ਖਾਤਰ ਪੁੱਤ ਦੇ ਵੱਲੋਂ ਹੀ ਪਿਓ ਨੂੰ ਕਿਡਨੈਪ ਕਰ ਲਿਆ ਗਿਆ ਹੈ। ਦਰਅਸਲ ਸਾਥੀਆਂ ਨਾਲ ਮਿਲ ਕੇ ਸਕੇ ਭਰਾਵਾਂ ਤੇ ਉਸਦੇ ਪਰਿਵਾਰ ਤੇ ਜਾਨਲੇਵਾ ਹਮਲਾ ਕਰਕੇ ਛਿਆਨਵੇਂ ਸਾਲਾ ਬਜ਼ੁਰਗ ਪਿਤਾ ਨੂੰ ਅਗਵਾ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਕਲਯੁਗੀ ਪੁੱਤਰ ਦੇ ਵੱਲੋਂ ਬਾਪ ਦੇ ਹਿੱਸੇ ਦੀ ਜ਼ਮੀਨ ਵੀ ਆਪਣੇ ਨਾਂ ਕਰਾਉਣ ਲਈ ਅਜਿਹਾ ਕੀਤਾ ਗਿਆ। ਇੰਨਾ ਹੀ ਨਹੀਂ, ਪਿਓ ਦੀ ਕੁੱਟਮਾਰ ਵੀ ਕੀਤੀ ਗਈ ਤੇ ਸਕੇ ਭਰਾ ਤੇ ਵੀ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਉਸ ਨੂੰ ਜ਼ਖਮੀ ਕਰ ਦਿੱਤਾ ਗਿਆ। ਮਾਮਲਾ ਫਿਰੋਜ਼ਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਪਿਤਾ ਨੂੰ ਕਿਡਨੈਪ ਕਰਨ ਦਾ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਹੈ ਕਿ ਕਲਯੁਗੀ ਪੁੱਤ ਵੱਲੋਂ ਪਿਤਾ ਨੂੰ ਉਸ ਵੇਲੇ ਕਿਡਨੈਪ ਕੀਤਾ ਗਿਆ, ਜਿਸ ਵੇਲੇ ਉਹ ਗੁਰੂ ਘਰ ਮੱਥਾ ਟੇਕਣ ਲਈ ਜਾ ਰਿਹਾ ਸੀ। ਆਪਣੇ ਸਾਥੀਆਂ ਨਾਲ ਮਿਲ ਕੇ ਕੁੱਟਮਾਰ ਕਰਦੇ ਹੋਏ ਪਿਤਾ ਨੂੰ ਪੁੱਤ ਨੇ ਕਿਡਨੈਪ ਕਰ ਲਿਆ ਤੇ ਇੰਨਾ ਹੀ ਨਹੀਂ, ਭਰਾ ਦੀ ਵੀ ਬੁਰੀ ਤਰੀਕੇ ਨਾਲ ਕੁੱਟਮਾਰ ਕੀਤੀ ਗਈ ਹੈ। ਕੀ ਇਹ ਪੂਰਾ ਮਾਮਲਾ, ਦੇਖੋ ਪੂਰੀ ਵੀਡੀਓ।
ਸੁਖਵਿੰਦਰ ਸਿੰਘ।
ਸੁਖਵਿੰਦਰ ਸਿੰਘ, ਕਿੱਥੋਂ ਦੇ ਰਹਿਣ ਵਾਲੇ?
ਲਹਿਰਾ ਬੇਟ ਜੀ।
ਲਹਿਰਾ ਬੇਟ ਕਿੱਥੇ ਪੈਂਦਾ?
ਹਾਂਜੀ। ਇਹ ਮਹੂ ਤਹਿਸੀਲ ਜੀਰਾ।
ਹਾਂਜੀ।
ਹਾਂਜੀ।
ਤੇ ਜਿਹੜੀ ਕੁੱਟਮਾਰ, ਤੁਹਾਡੇ ਤੇ ਹਮਲਾ ਹੋਇਆ, ਕੀ ਕਾਰਨ?
ਇਹ ਕਾਰਨ ਮੈਂ ਬਾਪੂ ਦੀ ਸੇਵਾ ਕਰਦਾ ਸਾਂ ਤੇ ਬਾਪੂ ਨੇ ਆਪਦੀ ਜ਼ਮੀਨ ਸੇਵਾ ਤੋਂ ਖੁਸ਼ ਹੋ ਕੇ ਮੇਰੇ ਨਾਂ ਲਵਾਈ।
ਹਮ।
ਬਾਪੂ ਨੇ। ਮੈਂ ਉਹਦੀ ਦੇਖਭਾਲ ਕਰਦਾ, ਜਾਈਦਾਰ ਮੈਂ ਹੀ ਕਰਦਾ।
ਤੁਹਾਡਾ ਬਜ਼ੁਰਗ ਹੈ?
ਹਾਂਜੀ, ਬਜ਼ੁਰਗ, ਹਾਂਜੀ। ਤੇ ਉਹਦਾ ਕਰਕੇ ਇਹਨਾਂ ਨੇ ਮੇਰਾ ਰਸਤਾ ਰੋਕਿਆ। ਰਸਤਾ ਰੋਕ ਕੇ ਅਸੀਂ ਪਟੀਸ਼ਨ ਪਾਈ ਸੀ। ਸਾਨੂੰ ਪਤਾ ਸੀ ਵੀ ਇਹਨਾਂ ਨੇ ਸਾਡਾ ਅੱਗੇ ਵੀ ਸਾਡਾ ਰਸਤਾ ਰੋਕਦੇ ਸੀ ਤੇ ਗਾਲ ਦੁੱਪੜ ਕਰਦੇ ਸੀ, ਤੇ ਅਸੀਂ ਪਟੀਸ਼ਨ ਪਾਈ ਸੀ ਵੀ ਸਾਡੇ ਤੇ ਹਮਲਾ ਨਾ ਕਰਨ, ਪਰ ਸਾਡੀ ਪੁਲਿਸ ਨੇ ਨਹੀਂ ਸਾਡੀ ਸੁਣੀ। ਤੇ ਅਸੀਂ ਫਿਰ ਰਾਤ ਮੱਥਾ ਟੇਕਣ ਆਏ ਸੀਗੇ, ਮੱਥਾ ਟੇਕ ਕੇ ਤੁਰੇ ਜਾਂਦੇ ਸੀ ਤੇ ਇਹਨਾਂ ਨੇ ਟਰੈਕਟਰ ਰਾਹ ਦੇ ਵਿੱਚ ਅਗਲੇ ਬੰਨੇ ਟਰੈਕਟਰ ਦੇ ਮਗਰੋਂ ਕਾਰ ਤੇ ਟਰੈਕਟਰ ਗੱਡੀ ਦੇ ਉੱਤੇ ਚੜਾਉਂਦੇ ਸੀ। ਸਾਡਾ ਸਾਰਾ ਪਰਿਵਾਰ ਵਿੱਚ ਬੈਠਾ ਸੀ। ਮੇਰੀਆਂ ਦੋ ਬੇਟੀਆਂ, ਇੱਕ ਨੂੰਹ, ਦੋ ਪੋਤਰੀਆਂ ਤੇ ਇੱਕ ਮੇਰਾ ਪੁੱਤਰ ਸੀ, ਗੱਡੀ ਚਲਾਉਂਦਾ ਸੀ ਤੇ ਮੈਂ ਵਿੱਚ ਬੈਠਾ, ਤੇ ਇਹਨਾਂ ਨੇ ਕਿਰਪਾਨਾਂ ਦੇ ਨਾਲ ਮੇਰੇ ਤੇ ਹਮਲਾ ਕਰ ਦਿੱਤਾ ਤੇ ਹਾਂਜੀ, ਅਸੀਂ ਅੰਮ੍ਰਿਤਧਾਰੀ ਪਰਿਵਾਰ।
ਤੁਸੀਂ ਅੰਮ੍ਰਿਤਧਾਰੀ ਪਰਿਵਾਰ?
ਮੇਰੀ ਇਹਨਾਂ ਨੇ ਕੇਸਾਂ ਦੀ ਬੇਅਦਬੀ ਮੇਰੀ ਵੀ ਕੀਤੀ ਹੈ ਤੇ ਮੇਰੇ ਪਰਿਵਾਰ ਦੀ ਵੀ ਕੀਤੀ। ਸਾਰਾ ਪਰਿਵਾਰ ਅੰਮ੍ਰਿਤਧਾਰੀ। ਗੁੱਡੀਆਂ ਦੀ ਇਹਨਾਂ ਨੇ ਜਾਣੀ ਵਾਲ ਕੇਸ ਪੱਟੇ ਬਹੁਤ ਜ਼ਿਆਦਾ, ਉਹਨਾਂ ਦੇ ਕੱਪੜੇ ਵੀ ਪਾੜ ਦਿੱਤੇ ਇਹਨਾਂ ਨੇ। ਤੇ ਬੜਾ ਸਾਡੇ ਬੱਚੇ ਜਿਹੜੇ ਨੇ, ਦੋ ਗੁੱਡੀਆਂ ਉਹ ਅਜੇ ਸਹਿਮੀਆਂ ਹੋਈਆਂ ਨੇ, ਉਹ ਬੋਲਣ ਨਹੀਂ ਡਈਆਂ, ਸਹਿਮੀਆਂ, ਬਹੁਤ ਜ਼ਿਆਦਾ ਸਹਿਮੀਆਂ ਸਹਿਮੀਆਂ ਹੋਈਆਂ ਨੇ। ਤੇ ਇਹਨਾਂ ਨੇ ਸਾਡੇ ਰਾਤ ਕਿਰਪਾਨਾਂ ਮਾਰ ਕੇ ਤੇ ਸੱਟਾਂ ਮਾਰੀਆਂ ਨੇ, ਮਾਰ ਕੇ ਸੱਟਾਂ।
ਜ਼ਮੀਨ ਦਾ ਝਗੜਾ ਹੈ?
ਹਾਂ, ਜ਼ਮੀਨ ਦਾ ਝਗੜਾ ਹੈ।
ਕਬਜ਼ਾ ਕਰਨਾ ਚਾਹੁੰਦੇ ਸੀ?
ਹਾਂਜੀ, ਇਹ ਹੁਣ ਇਹ ਆ ਵੀ ਸਾਡੇ ਕੋਲ ਬਜ਼ੁਰਗ ਸੀਗਾ ਨਾਲ ਸਾਡੇ, ਇਹਨਾਂ ਨੇ ਬਜ਼ੁਰਗ ਨੂੰ ਸਾਡੇ ਤੋਂ ਬਦੋ ਬਦੀ ਜ਼ਬਰਦਸਤੀ ਘੁੱਟ ਕੇ ਲਾਹ ਕੇ ਥੱਲੇ ਉਹਨੂੰ ਕੁੱਟਦੇ ਕੁੱਟਦੇ ਮੁਸ਼ਕਾਂ ਬੰਨ੍ਹ ਕੇ ਤੇ ਉਹਨੂੰ ਲੈ ਗਏ। ਸਾਨੂੰ ਸੱਟਾਂ ਲਾ ਗਏ ਨੇ ਤੇ ਹਾਂ, ਅਗਵਾ ਕਰਕੇ ਲੈ ਗਏ ਜੀ ਉਹਨੂੰ, ਹਾਂ।
ਅਗਵਾ ਕਰਕੇ ਲੈ ਗਏ?
ਮੇਰਾ ਨਾਂ ਜੀਤਪਾਲ ਸਿੰਘ ਜੀ।
ਵੀਰਪਾਲ, ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਲਹਿਰਾ ਬੇਟ ਤੇ ਜੀ।
ਅੱਜ ਜਿਹੜਾ ਹਮਲਾ ਹੋਇਆ ਤੁਹਾਡੇ ਤੇ, ਕਿਹਦੇ ਕਿਹਦੇ ਤੇ ਹੋਇਆ?
ਇਹ ਤਕਰੀਬਨ ਰਾਤ ਦਸ ਵਜੇ ਹੋਇਆ ਜੀ ਸਾਡੇ ਤੇ।
ਹੂੰ।
ਅਸੀਂ ਸੱਧਰਵਾਲਾ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਆ ਰਹੇ ਸੀ।
ਤੁਸੀਂ ਨਾਲ?
ਅਸੀਂ ਵੀ ਨਾਲ ਸਾਰਾ ਪਰਿਵਾਰ ਸੀ ਅਤੇ ਸਾਨੂੰ ਤਾਂ ਪਤਾ ਨਹੀਂ ਲੱਗਾ। ਅਸੀਂ ਉਸ ਟਾਈਮ 'ਤੇ ਉੱਧਰਲੇ ਬੰਨੇ ਜਦੋਂ ਪੀਰ ਦੀ ਜਗ੍ਹਾ ਤੋਂ ਮਾੜਾ ਜਿਹਾ ਆਪਦੇ ਘਰ ਵੱਲ ਨੂੰ ਗੱਡੀ ਮੋੜੀ ਆ, ਪਿੱਛੇ ਗੱਡੀਆਂ ਲਾਈਟਾਂ ਬੰਦ ਕਰੇ ਖੜ੍ਹੀਆਂ, ਅੱਗੇ ਨਾ ਟਰੈਕਟਰ ਖੜ੍ਹਾ ਲਿਆ ਸੀ। ਜਦੋਂ ਆਪਣੇ ਘਰ ਨੂੰ ਮੋੜੇ, ਅੱਗੋਂ ਲਿਆ ਕੇ ਨਾ ਟਰੈਕਟਰ ਮਾਰਿਆ ਸਿੱਧਾ ਵਿੱਚ, ਜਾਣੀ ਕਿ ਪੂਰੀ ਜਮਾ ਵਿਵਾਦ ਦਾ ਸਾਰਾ ਜ਼ਮੀਨ ਦਾ ਜੀ।
ਕੀ ਰੌਲਾ ਜੀ?
ਬਜ਼ੁਰਗ ਸੀਗੇ, ਆਪਾਂ ਉਹਨਾਂ ਦੀ ਸੇਵਾ ਕਰਦੇ ਸੀਗੇ ਆਪਣੇ ਦਾਦਾ ਜੀ, ਅਤੇ ਉਹਨਾਂ ਨੇ ਖੁਸ਼ ਹੋ ਕੇ ਉਹ ਜ਼ਮੀਨ ਡੈਡੀ ਜੀ ਦੇ ਨਾਮ ਕੀਤੀ ਸੀਗੀ ਅਤੇ ਉਹਦਾ ਹੀ ਵਿਵਾਦ ਚੱਲਦਾ ਸੀ ਅਤੇ ਉਹਦਾ ਹੀ ਕੋਰਟ 'ਚ ਕੇਸ ਚੱਲ ਰਿਹਾ ਸੀ।
ਹੂੰ। ਹੂੰ।
ਸਾਨੂੰ ਤਾਂ ਜੋ ਕੋਰਟ ਫੈਸਲਾ ਕਰਦੀ ਉਹ ਮਨਜ਼ੂਰ ਸੀ। ਅਤੇ ਇਹਦੇ ਵਿੱਚ ਇਹ ਇਹਦੇ ਕਰਕੇ ਅਸੀਂ ਇੱਕ ਪਟੀਸ਼ਨ ਵੀ ਜਿਹੜੀ ਚੰਡੀਗੜ੍ਹ ਦਾਇਰ ਕੀਤੀ ਸੀਗੀ।
ਦਾਇਰ ਕੀਤੀ।
ਉਹਦੇ ਵਿੱਚ ਐਸ ਐਸ ਪੀ ਸਾਹਿਬ ਨੂੰ ਆਰਡਰ ਆਏ ਸੀਗੇ। ਉਹਨਾਂ ਤੋਂ ਅਸੀਂ ਮਾਰਕ ਕਰਾ ਕੇ ਜਿਹੜੀ ਦਰਖਾਸਤ ਉਹ ਦਿੰਦੇ ਸੁਰੱਖਿਆ ਵਾਸਤੇ, ਉਹ ਅਸੀਂ ਮਤਲਬ ਕਿ ਇਹਨਾਂ ਨੂੰ ਮਾਰਕ ਕਰਾ ਕੇ ਇੱਥੋਂ ਮਾਰਕ ਹੋਈ, ਜਦੋਂ ਡੀ ਐਸ ਪੀ ਸਾਹਿਬ ਕੋਲ ਗਏ ਤਾਂ ਡੀ ਐਸ ਪੀ ਸਾਹਿਬ ਕੋਲ, ਐਸ ਐਚ ਓ ਸਾਹਿਬ ਕੋਲ ਗਈ ਅਤੇ ਐਸ ਐਚ ਓ ਸਾਹਿਬ ਦੇ ਉਹਨਾਂ ਨੇ ਮਤਲਬ ਕਿ ਏ ਐਸ I ਸਾਹਿਬ ਨੂੰ ਮਤਲਬ ਮਾਰਕ ਕੀਤੀ ਅੱਗੇ।
ਸੁਰੱਖਿਆ ਵਾਸਤੇ।
ਅਤੇ ਉਹਨਾਂ ਨੂੰ ਅਸੀਂ ਫੋਨ 'ਤੇ ਵੀ ਕਹਿੰਦੇ ਰਹੇ ਹਾਂ ਵੀ ਸਾਡੇ ਮਤਲਬ ਬਿਆਨ ਲੈ ਜਾਓ, ਅਸੀਂ ਬਜ਼ੁਰਗ ਨੂੰ ਬਾਹਰ ਨਹੀਂ ਲਿਆ ਸਕਦੇ। ਮਤਲਬ ਕਿ ਉਹਨਾਂ ਦਾ ਇਹੋ ਕਹਿਣਾ ਸੀ ਵੀ ਜਦੋਂ ਲੋੜ ਹੋਵੇਗੀ ਉਦੋਂ ਬਿਆਨ ਲੈ ਜਾਣਗੇ ਤੁਹਾਡੇ। ਅਤੇ ਮਤਲਬ ਕਿ ਉਹਨਾਂ ਨੇ ਕੋਰਟ ਦੇ ਆਰਡਰਾਂ ਨੂੰ ਕੋਈ ਐਡਾ ਨਹੀਂ ਸਮਝਿਆ ਗਾ,
ਆਨ ਗੋਲਿਆ।
ਅਣਗੌਲਿਆ ਕੀਤਾ ਜੀ।
ਹੂੰ ਹੂੰ।
ਅਤੇ ਜਿਹੜਾ ਇਹ ਰਾਤ ਜਿਹੜਾ ਹਮਲਾ ਹੋਇਆ, ਇਹਦਾ ਪੂਰਾ ਪੂਰਾ ਦੋਸ਼ ਪੁਲਿਸ ਦਾ ਵੀ ਇਹਦੇ ਨਾਲ ਜਿਹੜੇ ਆਪਣੇ ਜਿਹੜੇ ਹਾਂਜੀ ਮੁਲਾਜ਼ਮ ਆ ਜੀ, ਉਹ ਇੱਕ ਮੇਰੇ ਚਾਚਾ ਜੀ ਦਾ ਬੇਟਾ ਮਲਕੀਤ ਸਿੰਘ ਕਾਂਸਟੇਬਲ ਉਹ ਆ, ਇੱਕ ਉਹਦਾ ਸਾਲਾ ਜੀ
ਹੂੰ। ਪੁਲਿਸ ਮੁਲਾਜ਼ਮ ਨੇ ਜਿਹੜੇ ਬੰਦੇ? ਹਾਂ। ਹੂੰ ਹੂੰ। ਉਹਨਾਂ ਨੇ ਹਮਲਾ ਕੀਤਾ?
ਕਮਲ ਕਮਲਜੀਤ ਸਿੰਘ, ਉਹਨਾਂ ਦੇ ਰਾਹੀਂ।
ਉਹਨਾਂ ਨੇ ਹਮਲਾ
ਹਾਂਜੀ, ਉਹ ਰਾਤ ਦੇ ਬਾਪੂ ਨੂੰ ਵੀ ਉਹੀ ਲਗਾਏ ਹੋਏ ਨੇ ਅਗਵਾ ਕਰਕੇ।
ਅਗਵਾ ਕਰ
ਸਾਨੂੰ ਨਹੀਂ ਪਤਾ ਉਹ ਹੈ ਜਾਂ ਨਹੀਂ ਹੈ, ਉਹਨੂੰ ਰਾਤ ਦੇ ਅਗਵਾ ਕਰਕੇ ਲੈ ਗਏ। ਕੋਈ ਸਾਡੀ ਸੁਣਵਾਈ ਨਹੀਂ ਹੁੰਦੀ ਪਈ।
ਤੇ ਕਿੰਨੇ ਜਣੇ ਤੇ ਹਮਲਾ ਕੀਤਾ? ਗੱਡੀ 'ਚ ਸਾਰਾ ਪਰਿਵਾਰ ਹੀ ਸੀਗਾ?
ਇਹ ਗੱਡੀ ਸਾਰਾ ਪਰਿਵਾਰ ਸੀ, ਤਕਰੀਬਨ ਅੰਮ੍ਰਿਤਧਾਰੀ ਪਰਿਵਾਰ ਆ, ਵੀਹ ਪੱਚੀ ਜਣੇ ਸੀਗੇ ਅਤੇ ਇਹਨਾਂ ਨੇ ਅੱਗੇ ਤੋਂ ਟਰੈਕਟਰ ਲਿਆ ਕੇ ਮਾਰਿਆ।
ਅੰਮ੍ਰਿਤਧਾਰੀ? ਹਾਂ ਹਾਂ। ਮੱਥਾ ਟੇਕ ਕੇ ਆ ਰਹੇ?
ਆਹ ਮੱਥਾ ਟੇਕ ਕੇ ਆ ਰਹੇ ਸੀ।
ਕਿੱਥੇ ਕਰਕੇ ਹਮਲਾ ਕੀਤਾ?
ਇਹ ਬਿਲਕੁਲ ਸਾਡੇ ਘਰ ਤੋਂ ਜਾਣੀ ਕਿ ਦੋ ਤਿੰਨ ਕਿੱਲੇ ਹਟਵੇਂ ਸੀ ਅਜੇ, ਘਰ ਨੂੰ ਮੁੜਦੇ ਹਮਲਾ ਕਰਤਾ ਜੀ ਇਹਨਾਂ ਨੇ।
ਹਮਲਾ ਕਰ ਹਥਿਆਰ ਸੀ ਸਾਰਿਆਂ ਦਾ?
ਹਥਿਆਰ ਸੀ ਇਹਨਾਂ ਦੇ ਕੋਲ ਜੀ।
ਤੇ ਜਨਾਨੀਆਂ ਦੇ ਕੱਪੜੇ
ਅਤੇ ਜਨਾਨੀਆਂ ਨੂੰ ਵੀ ਇਹਨਾਂ ਨੇ ਮਤਲਬ ਕਿ ਬਹੁਤ ਜ਼ਿਆਦਾ ਕੱਪੜੇ ਪਾੜੇ ਅਤੇ ਅਤੇ ਇਹਨਾਂ ਨੇ ਮਤਲਬ ਕਿ ਵਾਲ ਪੁੱਟੇ, ਬਹੁਤ ਇਹ ਕੁਛ ਕੀਤਾ ਇਹਨਾਂ ਨੇ ਜੀ ਅਤੇ ਗੁੰਡਾਗਰਦੀ ਪੂਰੀ ਕੀਤੀ ਇਹਨਾਂ ਨੇ ਅਤੇ ਕਾਰਵਾਈ ਇਹਨਾਂ 'ਤੇ ਹੋਣੀ ਚਾਹੀਦੀ।
ਕੱਪੜੇ ਪਾੜੇ? ਦਹਿਸ਼ਤ, ਗੁੰਡਾਗਰਦੀ। ਹੁਣ ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ।
Subscribe to One India channel and never miss an update.